ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਜੋ ਸਾਰੇ ਪੱਤਰਕਾਰ ਵੀਰ ਹਰ ਸਮੇਂ ਸਾਡੇ ਨਾਲ ਸਹਿਯੋਗੀ ਬਣ ਕੇ ਨਿਭਦੇ ਨੇ, ਤੁਹਾਡੇ ਰਾਹੀਂ ਸਿੱਖ ਸੰਗਤਾਂ ਦੇ ਵਿੱਚ ਦੂਰ ਤੱਕ ਜਿਹੜਾ ਅਸੀਂ ਆਪਣਾ ਸੁਨੇਹਾ ਭੇਜ ਸਕਦੇ ਹਾਂ। ਆਪ ਜੀ ਨੂੰ ਪਤਾ ਹੈ ਵੀ ਜੋ ਹਰ ਸਾਲ ਹੀ ਆਪਾਂ ਆਰਥਿਕ ਪੱਖੋਂ ਕਮਜ਼ੋਰ ਪਰਿਵਾਰ ਨੇ ਜਿਹੜੇ, ਸਿੱਖ ਪਰਿਵਾਰ ਹੋਵੇ ਭਾਵੇਂ ਹਿੰਦੂ ਹੋਵੇ ਭਾਵੇਂ ਮੁਸਲਮ, ਉਹਨਾਂ ਦੀਆਂ ਬੱਚੀਆਂ ਦੇ ਜਿਹੜੇ ਸ਼ੁਭ ਆਨੰਦ ਕਾਰਜ ਕਰਦੇ ਹਾਂ ਸਿੱਖ ਸੰਗਤਾਂ ਦੇ ਸਹਿਯੋਗ ਦੇ ਨਾਲ। ਸੋ ਐਤਕੀ ਜੋ 5 ਮਈ 2024 ਦਿਨ ਐਤਵਾਰ ਨੂੰ ਜੋ ਅਸੀਂ ਲੋੜਵੰਦ ਪਰਿਵਾਰਾਂ ਦੀਆਂ ਬੱਚੀਆਂ ਦੇ ਆਨੰਦ ਕਾਰਜ ਕਰ ਰਹੇ ਔਰ ਉਹਨਾਂ ਨੂੰ ਜੋ ਵੀ ਬਣਦਾ ਸਮਾਨ ਹੈ ਉਹ ਸਿੱਖ ਸੰਗਤਾਂ ਦੇ ਸਹਿਯੋਗ ਦੇ ਨਾਲ, ਜਿਵੇਂ ਪੇਟੀ ਬੈੱਡ ਹੋ ਗਿਆ, ਵੱਡੀ ਅਲਮਾਰੀ ਹੋ ਗਈ, ਪੱਖਾ ਹੋ ਗਿਆ, ਡਿਨਰ ਸੈੱਟ ਵਗੈਰਾ, ਬਿਸਤਰੇ, ਹੋਰ ਵੀ ਜਿਹੜਾ ਛੋਟਾ ਮੋਟਾ ਸਮਾਨ ਅਸੀਂ ਉਹਨਾਂ ਬੱਚੀਆਂ ਨੂੰ ਦਿੰਦੇ ਹਾਂ। ਅਤੇ ਨਾਲ ਅਸੀਂ ਜਿਹੜਾ ਐਤਕੀ ਇੱਕ ਗੱਤਕਾ ਮੁਕਾਬਲਾ ਰੱਖਿਆ, ਜਿਹਦੇ ਵਿੱਚ ਟੀਮਾਂ ਸਾਡੇ ਨਾਲ ਸੰਪਰਕ ਕਰਨਗੀਆਂ, ਜਿਹਦੇ ਵਿੱਚ ਅਸੀਂ ਪਹਿਲੀ ਟੀਮ ਪਹਿਲ ਨੰਬਰ 'ਤੇ ਆਉਣ ਵਾਲੀ ਉਹਨੂੰ 31,000 ਰੁਪਈਆ ਇਨਾਮ ਰੱਖਿਆ, ਦੂਜੇ ਨੰਬਰ 'ਤੇ ਆਉਣ ਵਾਲੇ ਉਹਨਾਂ ਨੂੰ 21,000 ਅਤੇ ਤੀਸਰੇ ਨੰਬਰ 'ਤੇ ਆਉਣ ਵਾਲੇ ਜਿਹੜੇ ਉਹਨਾਂ ਨੂੰ 11,000 ਰੁਪਈਆ ਇਨਾਮ। ਔਰ ਨਾਲ ਅਸੀਂ ਦਸਤਾਰ ਮੁਕਾਬਲਾ ਰਖਾ ਰਹੇ ਹਾਂ ਅਤੇ ਜਿਹੜੇ ਬੱਚੇ ਸਿੱਖ ਬੱਚੇ ਦਮਾਲਾ ਬੰਨ੍ਹਦੇ ਨੇ, ਸੋ ਖਾਲਸਾਈ ਫੌਜ, ਸੋ ਉਹ ਵੀ ਬੱਚੇ ਹਾਜ਼ਰੀ ਭਰਨਗੇ, ਜਿਨ੍ਹਾਂ ਦੀਆਂ ਦਸਤਾਰਾਂ ਸੋਹਣੀਆਂ ਬੰਨ੍ਹੀਆਂ ਹੋਣਗੀਆਂ, ਉਹਨਾਂ ਨੂੰ ਵਿਸ਼ੇਸ਼ ਤੌਰ 'ਤੇ ਅਸੀਂ ਜਿਹੜਾ ਇਨਾਮ ਵਜੋਂ ਸਨਮਾਨਿਤ ਕਰਾਂਗੇ।
ਸਰ, ਇਹ ਮਤਲਬ ਕਿ ਜਿਹੜਾ ਤੁਸੀਂ ਬੱਚਿਆਂ ਨੂੰ, ਲੜਕੀਆਂ ਨੂੰ ਤੁਸੀਂ ਸਮਾਨ ਵਗੈਰਾ ਪ੍ਰੋਵਾਈਡ ਕਰਦੇ ਦਿੰਦੇ ਹੋ, ਤੁਸੀਂ ਡਿਸਟ੍ਰਿਕਟ ਫਰੀਦਕੋਟ ਜਾਂ ਡਿਸਟ੍ਰਿਕਟ ਬਾਹਰ ਤੋਂ? ਸੈਕੰਡਲੀ, ਜਿਹੜੇ ਮੁਕਾਬਲੇ ਕਰਾਏ ਜਾ ਰਹੇ ਆ, ਕਿੱਥੇ ਕਰਾਏ ਜਾ ਰਹੇ ਆ, ਮਤਲਬ ਕਿ ਪਲੇਸ?
ਇਹ ਜਿਹੜਾ ਜੀ ਵੇਖੋ, ਸਾਨੂੰ ਇਕੱਲੇ ਜ਼ਿਲ੍ਹੇ ਨਾਲ ਨਹੀਂ, ਸਾਡੇ ਵੱਲੋਂ ਤਾਂ ਇਹ ਹੈ ਵੀ ਚਲੋ ਜਿੱਥੋਂ ਵੀ ਕੋਈ ਸਿੱਖ ਲੋੜਵੰਦ ਪਰਿਵਾਰ ਜਾਂ ਕੋਈ ਹਿੰਦੂ ਲੋੜਵੰਦ ਪਰਿਵਾਰ ਦਿਸਦਾ, ਅਸੀਂ ਸਾਰਿਆਂ ਨੂੰ ਉਹਨਾਂ ਨੂੰ ਮਤਲਬ ਗਲ ਨਾਲ ਲਾਉਂਦੇ ਹਾਂ ਵੀ ਕਿਉਂਕਿ ਇਸ ਚੀਜ਼ ਦੀ ਲੋੜ ਹੈ। ਬੜੇ ਜਿਹੜੇ ਆਰਥਿਕ ਪੱਖੋਂ ਕਮਜ਼ੋਰ ਪਰਿਵਾਰ ਬੈਠੇ ਆ, ਨਹੀਂ ਆਪਣੀਆਂ ਬੱਚੀਆਂ ਦਾ ਇਹ ਕਾਰਜ ਕਰ ਸਕਦੇ, ਅਤੇ ਅਸੀਂ ਸੰਗਤਾਂ ਦੇ ਸਹਿਯੋਗ ਨਾਲ ਇੱਕ ਇੱਕ ਰੁਪਈਆ ਜਿਹੜਾ ਸੰਗਤਾਂ ਦਾ ਇਕੱਠਾ ਕਰਕੇ ਫਿਰ ਇਹ ਜਿਹੜਾ ਪ੍ਰੋਗਰਾਮ ਅਸੀਂ ਉਲੀਕਦੇ ਹਾਂ।
ਇਹ ਕਿੰਨੀਆਂ ਬੱਚੀਆਂ ਦੀਆਂ ਸ਼ਾਦੀਆਂ ਕੀਤੀਆਂ ਜਾ ਰਹੀਆਂ?
ਆਪਣੇ ਹਰ ਸਾਲ 21 ਬੱਚੀਆਂ ਦੇ ਸ਼ੁਭ ਆਨੰਦ ਕਾਰਜ ਹੁੰਦੇ ਆ ਜੀ। ਸਾਡੇ ਕੋਲੇ ਕੁਝ ਬੱਚੀਆਂ ਦੇ ਨਾਮ ਦਰਜ ਹੋ ਚੁੱਕੇ ਆ ਤੇ ਤੁਹਾਡੇ ਰਾਹੀਂ ਅਸੀਂ ਜਿਹੜਾ ਤੁਹਾਨੂੰ ਇੱਥੇ ਬੁਲਾਇਆ, ਤੁਸੀਂ ਸਾਡੇ ਸੱਦੇ ਤੇ ਆਏ ਹੋ, ਇਹੀ ਮੈਸੇਜ ਸੰਗਤ ਨੂੰ ਲਾਉਣਾ ਵੀ ਕੋਈ ਲੋੜਵੰਦ ਪਰਿਵਾਰ ਹੋਵੇ ਸੋ ਉਹ ਸਾਡੇ ਨਾਲ ਜ਼ਰੂਰ ਸੰਪਰਕ ਕਰਨ। ਜੋ 5 ਮਈ ਨੂੰ ਅਸੀਂ ਸੰਧੂ ਪੈਲਸ, ਜੋ ਕੋਟਕਪੂਰਾ ਤਲਵੰਡੀ ਬਾਈਪਾਸ ਢੀਂਗੜਾ ਪੈਲਸ ਜਿਹਨੂੰ ਕਹਿੰਦੇ ਆ, ਵਿਲਾ ਰਿਜ਼ੋਰਟ ਹੈ ਨਾ,
ਹਾਂਜੀ,
ਗ੍ਰੈਂਡ ਵਿਲਾ ਰਿਜ਼ੋਰਟ, ਤੇ ਉਹਦੇ ਬਾਰ-ਬਾਰ ਅਸੀਂ ਪਾਰਕਿੰਗ ਦੇ ਵਿੱਚ ਜਿਹੜਾ ਇਹ ਸ਼ੁਭ ਪ੍ਰੋਗਰਾਮ ਕਰ ਰਹੇ ਹਾਂ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।